ਜਿਹੜਾ ਬਿਆਸ ਮੈਨੇਜਮੈਂਟ ਬੋਰਡ ਆ, ਉਹਦੇ 'ਚੋਂ ਪੰਜਾਬ ਨੇ ਆਪਣਾ ਹੱਕ ਛੱਡ ਦਿੱਤਾ। ਇਹ ਕੀ ਗੱਲ ਹੈ? ਇਹ ਅਣਜਾਣਪੁਣਾ ਆ ਜਿਹੜੇ ਸਾਡੇ ਲੀਡਰ ਆ ਉਹਨਾਂ ਦਾ, ਮੁੱਖ ਮੰਤਰੀ ਲਾ ਲਓ ਜਾਂ ਸਿਆਸਤਦਾਨ ਜਿਹੜੇ, ਉਹਨਾਂ ਨੂੰ ਪਤਾ ਹੀ ਕੱਖ ਨਹੀਂ ਗਾ। ਹੁਣ ਫੇਰ ਆ ਜਿਹੜਾ ਵਿਧਾਨ ਸਭਾ ਲਈ ਜ਼ਮੀਨ ਲੈ ਕੇ ਪੰਜਾਬ ਤੇ ਹਰਿਆਣਾ ਜਿਹੜੇ ਆਹਮੋ ਸਾਹਮਣੇ ਹੋਏ ਆ, ਤਾਂ ਭਗਵੰਤ ਮਾਨ ਹੋਣੀ ਤੇ ਕਹਿੰਦੇ ਜੀ ਸਾਨੂੰ ਵੀ ਜ਼ਮੀਨ ਦੇ ਦਿਓ, ਅਸੀਂ ਵੱਖਰੀ ਰਾਜਧਾਨੀ ਬਣਾ ਲੈਂਦੇ ਆ। ਇਹਦਾ ਕੀ ਮਤਲਬ, ਜਿੱਦਾਂ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਗਾ, ਆਪੇ ਤਾਂ ਘਰੋਂ ਬਾਹਰ ਨਿਕਲੀ ਜਾਂਦੇ ਇਹ?
ਨਹੀਂ, ਇਸ ਤਰ੍ਹਾਂ ਦੀ ਗੱਲ, ਅਸਲ ਦੇ ਵਿੱਚ ਗੱਲ ਇਹ ਹੈ ਕਿ ਜਿਹੜਾ ਚੰਡੀਗੜ੍ਹ ਹੈ, ਚੰਡੀਗੜ੍ਹ ਜਦੋਂ ਵਸਾਇਆ ਗਿਆ ਹੈ, ਇਹ ਦੋ ਪ੍ਰੋਜੈਕਟ ਸੀ ਜਿਨ੍ਹਾਂ ਦੀ ਨਿਗਰਾਨੀ ਖੁਦ ਉਸ ਵੇਲੇ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਖੁਦ ਕੀਤੀ ਸੀ।
ਜੀ।
ਇੱਕ ਜਿਹੜਾ ਖੂਬਸੂਰਤ ਸ਼ਹਿਰ ਚੰਡੀਗੜ੍ਹ ਤੇ ਦੂਜਾ ਭਾਖੜਾ ਡੈਮ।
ਜੀ।
ਔਰ ਜਦੋਂ ਅਸੀਂ ਪੁਰਾਣੇ ਬੰਦੇ ਦੀਆਂ ਕਿਤਾਬਾਂ, ਲਿਖਤਾਂ ਪੜ੍ਹਦੇ ਹਾਂ, ਖਾਸ ਕਰਕੇ ਡਾਕਟਰ ਮਨੋਹਰ ਸਿੰਘ ਗਿੱਲ ਹੋਰਾਂ ਦੀਆਂ, ਕਿਉਂਕਿ ਉਸ ਵੇਲੇ ਉਹ IAS ਬਣ ਕੇ ਗਏ ਸੀ, ਉਹ ਦੱਸਦੇ ਸੀ ਵੀ ਲਗਭਗ ਹਰ ਹਫ਼ਤੇ ਨਹੀਂ ਤਾਂ 2 ਹਫ਼ਤਿਆਂ ਬਾਅਦ ਪੰਡਿਤ ਨਹਿਰੂ ਇੱਥੇ ਆ ਕੇ ਚੱਕਰ ਮਾਰਦਾ ਹੁੰਦਾ ਸੀ।
ਜੀ।
ਔਰ ਚੰਡੀਗੜ੍ਹ ਨੂੰ ਬਣਾਉਣ ਵਾਸਤੇ ਪੰਜਾਬ ਦੇ 22 ਪਿੰਡ ਹੈ ਜਿਹੜੇ ਉਹ ਅਕਵਾਇਰ ਕੀਤੇ ਗਏ ਸੀ, ਜੇ ਪੰਜਾਬੀ 'ਚ ਕਹੀਏ ਤਾਂ ਆਪਾਂ ਉਜਾੜੇ ਗਏ ਸੀ।
ਜੀ।
ਹੁਣ ਐਟ ਪ੍ਰੈਜ਼ੈਂਟ ਜੇ ਆਪਾਂ ਦੇਖੀਏ ਤਾਂ ਚੰਡੀਗੜ੍ਹ ਬਹੁਤ ਵਿਸਥਾਰ ਕਰ ਗਿਆ, ਬਹੁਤ ਸਾਰੇ ਪਿੰਡ ਹੋਰ ਇਹਦਾ ਮਤਲਬ ਹਿੱਸਾ ਬਣ ਗਏ ਹੈ। ਚੰਡੀਗੜ੍ਹ ਦੇ ਨਾਲ ਹੀ ਇੱਕ ਨਵਾਂ ਚੰਡੀਗੜ੍ਹ ਬਣ ਗਿਆ ਜਿਹੜਾ ਪੰਜਾਬ ਦੇ ਵਿੱਚ ਪੈਂਦਾ ਹੈ, ਉਹ ਵੀ ਲਗਭਗ ਇਹਦਾ ਇੱਕ ਹਿੱਸਾ ਹੀ ਬਣ ਗਿਆ ਹੈ। ਇੱਕ ਚੰਡੀਗੜ੍ਹ ਹੋ ਗਿਆ, ਇੱਕ ਨਵਾਂ ਚੰਡੀਗੜ੍ਹ ਹੋ ਗਿਆ।
ਜੀ।
ਰਫੜ ਕਿੱਥੇ ਹੈ? ਰਫੜ ਇਹ ਹੈ ਕਿ ਜਦੋਂ 1966 ਦੇ ਵਿੱਚ ਪੰਜਾਬੀ ਸੂਬਾ ਬਣਿਆ 1 ਨਵੰਬਰ 1966 ਨੂੰ, ਉਸ ਵੇਲੇ ਸਾਡੇ ਜਿਹੜੇ ਲੀਡਰ ਸੀ, ਉਹਨਾਂ ਲੀਡਰਾਂ ਨੂੰ ਜੋ ਪਹਿਰਾ ਦੇਣਾ ਚਾਹੀਦਾ ਸੀ, ਉਹਨਾਂ ਨੇ ਉਹ ਪਹਿਰਾ ਨਹੀਂ ਦਿੱਤਾ।
ਜੀ।
ਗੁਲਜ਼ਾਰੀ ਲਾਲ ਨੰਦਾ ਉਸ ਵੇਲੇ ਦੇਸ਼ ਦਾ ਗ੍ਰਹਿ ਮੰਤਰੀ ਹੁੰਦਾ ਸੀ, ਬੜਾ ਪਾਵਰਫੁਲ ਬੰਦਾ ਸੀ।
ਜੀ।
ਔਰ ਗੁਲਜ਼ਾਰੀ ਲਾਲ ਨੰਦਾ ਨੇ ਪੰਜਾਬ ਦੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ, ਧੱਕਾ ਕੀਤਾ। ਪਹਿਲੀ ਗੱਲ ਤਾਂ ਇਹ ਹੈ ਕਿ ਉਹਨੇ ਆਪਣਾ ਉੱਥੇ ਪ੍ਰਭਾਵ ਛੱਡਿਆ। ਪਹਿਲੀ ਗੱਲ ਇਹ ਆਪਾਂ ਇੱਥੇ ਕਹਾਂਗੇ ਕਿ ਇਹ ਜਿਹੜਾ ਚੰਡੀਗੜ੍ਹ ਬਣਾਇਆ ਗਿਆ ਤੇ ਪੰਜਾਬੀ ਸੂਬਾ, ਜਿਹੜਾ ਪੰਜਾਬੀ ਸੂਬਾ ਬਣਾਉਣ ਵੇਲੇ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਸੀ, ਇਹਨੂੰ ਉਸ ਵੇਲੇ ਯੂਨੀਅਨ ਟੈਰੀਟਰੀ ਦੇ ਰੂਪ ਵਿੱਚ ਰੱਖ ਲਿਆ ਸੀ ਥੋੜੇ ਸਮੇਂ ਲਈ।
ਜੀ।
ਰੀਆਰਗੇਨਾਈਜੇਸ਼ਨ ਜਿਹੜਾ ਐਕਟ ਬਣਾਇਆ ਗਿਆ ਸੀ, ਉਸ ਐਕਟ ਰਾਹੀਂ ਇਹ ਗੱਲ ਕਹੀ ਸੀ ਕਿ ਇਹ ਰਾਜਧਾਨੀ ਤਾਂ ਪੰਜਾਬ ਦੀ ਹੈ, ਲੇਕਿਨ ਹਰਿਆਣਾ ਜਦੋਂ ਆਪਦੀ ਰਾਜਧਾਨੀ ਬਣਾਊਗਾ, ਉਨੀ ਦੇਰ ਤੱਕ ਉਦੋਂ ਉੱਥੇ ਚਲਾ ਜਾਊ, ਉਨੀ ਦੇਰ ਤੱਕ ਇੱਥੇ ਬੈਠੂਗਾ।
ਜੀ।
ਉਹ ਯੂਨੀਅਨ ਟੈਰੀਟਰੀ ਦੇ ਰੂਪ ਵਿੱਚ ਇਹਨੂੰ ਰੱਖਿਆ ਵਾ, ਪਰ ਯੂਨੀਅਨ ਟੈਰੀਟਰੀ ਨੂੰ ਲੈਣ ਵਾਸਤੇ ਕੀਤਾ ਕੀ ਸਾਡੇ ਲੀਡਰਾਂ ਨੇ? ਦੇਖਣ ਵਾਲੀ ਗੱਲ ਇਹ ਹੈ, ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਸੰਤ ਫਤਿਹ ਸਿੰਘ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਜੀ, ਬੜਾ ਕੁਝ ਕੀਤਾ ਹੈ। ਮੇਰਾ ਇਹ ਮੰਨਣਾ ਹੈ ਕਿ ਜੇ ਲੀਡਰਸ਼ਿਪ ਤੁਹਾਡੀ ਸੁਚੇਤ ਨਾ ਹੋਵੇ, ਜੇ ਲੀਡਰਸ਼ਿਪ ਤੁਹਾਡੀ ਪੜ੍ਹੀ ਲਿਖੀ ਨਾ ਹੋਵੇ, ਤਾਂ ਕਈ ਵਾਰੀ ਤੁਸੀਂ ਭਾਵੇਂ ਜਿੰਨੀ ਮਰਜ਼ੀ ਹੈ ਜਦੋਜਹਿਦ ਕਰੀ ਜਾਓ, ਉਹਦੇ 'ਚ ਕੋਈ ਪ੍ਰਾਪਤੀ ਨਹੀਂ ਹੁੰਦੀ।
ਜੀ।
ਆਪਾਂ ਦੇਖੀਏ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਹੋਇਆ, ਗਠਨ ਦੇ ਨਾਲ ਨਾਲ ਜਿਹੜੀ ਹੈਗੀ ਹੈ ਉਸ ਵੇਲੇ ਐਜੀਟੇਸ਼ਨ ਚੱਲਦੀ ਸੀ, ਉਦੋਂ ਦੇ ਲੀਡਰਾਂ ਤੇ ਨਜ਼ਰ ਮਾਰੋ ਕਿ ਉਹਨਾਂ ਦੀ ਜਿਹੜੀ ਹੈਗੀ ਹੈ ਦਿਵ ਦ੍ਰਿਸ਼ਟੀ ਕਿੰਨੀ ਮਜ਼ਬੂਤ ਸੀ।
ਜੀ। ਜੀ।
ਮੈਂ ਅੱਜ ਇੱਕ ਪ੍ਰੋਗਰਾਮ ਦੇ ਵਿੱਚ ਦੇਖ ਰਿਹਾ ਸੀ, ਇੱਕ ਵਿਦਵਾਨ, ਸਿੱਖ ਵਿਦਵਾਨ ਨੂੰ ਸੁਣ ਰਿਹਾ ਸੀ।
ਜੀ।
ਕਹਿੰਦੇ ਬਾਬਾ ਖੜਕ ਸਿੰਘ ਜਦੋਂ ਜੇਲ੍ਹ ਦੇ ਵਿੱਚ ਸੀ ਤਾਂ ਬਾਬਾ ਖੜਕ ਸਿੰਘ ਨੂੰ ਇਹ ਗੱਲ ਕਹੀ ਗਈ ਕਿ ਤੁਸੀਂ ਆਹ ਜਿਹੜਾ ਹੈਗਾ ਇੱਕ ਬਿਆਨ ਦੇ ਦਿਓ ਤੇ ਤੁਹਾਨੂੰ ਛੱਡ ਦਿੰਦੇ ਆ।
ਹੂੰ।
ਉਹਨੇ ਕਹਿੰਦਾ ਨਹੀਂ ਦੇਣਾ। ਫਿਰ ਬਾਬਾ ਜੀ ਨੂੰ ਛੱਡਣਾ ਪੈ ਗਿਆ ਕਿਉਂਕਿ ਲਹਿਰ ਬਹੁਤ ਵੱਡੀ ਚੱਲਦੀ ਸੀ।
ਜੀ।
ਛੱਡਣ ਤੋਂ ਬਾਅਦ ਕਹਿੰਦੇ ਵੀ ਉਹਨਾਂ ਨੂੰ ਹੁਕਮ ਹੋਇਆ, ਆਇਆ ਇੱਕ ਏਲਚੀ, ਕਹਿੰਦੇ ਜੀ ਵਾਇਸਰਾਏ ਨੂੰ ਤੁਸੀਂ ਮਿਲ ਲਓ।
ਜੀ।
ਉਹ ਕਹਿੰਦਾ ਮੇਰੀ ਸੁਣੋ ਗੱਲ, ਜਿਵੇਂ ਇੰਗਲੈਂਡ, ਫਰਾਂਸ, ਅਮਰੀਕਾ ਦੇ ਰਾਸ਼ਟਰਪਤੀ ਹੈ, ਮੇਰਾ ਰੁਤਬਾ ਇੱਕ ਰਾਸ਼ਟਰਪਤੀ ਵਰਗਾ ਹੈ।
ਜੀ।
ਵਾਇਸਰਾਏ ਜਿਹੜਾ ਹੈਗਾ ਇਹ ਨੌਕਰ ਹੈ ਅੰਗਰੇਜ਼ ਹਕੂਮਤ ਦਾ।
ਜੀ।
ਮੇਰੇ ਨਾਲ ਜੇ ਗੱਲ ਕਰਨੀ ਹੈ ਤਾਂ ਮੇਰੇ ਨਾਲ ਮਹਾਰਾਣੀ ਗੱਲ ਕਰੇ, ਕੋਈ ਹੋਰ ਕਰੇ।
ਹੂੰ।
ਜੇ ਵਾਇਸਰਾਏ ਨੂੰ ਕੋਈ ਕੰਮ ਹੈ ਤਾਂ ਉਹ ਮੇਰੇ ਕੋਲੇ ਆ ਜਾਏ, ਅੰਮ੍ਰਿਤਸਰ ਆ ਜਾਏ, ਮੈਂ ਨਹੀਂ ਉਹਦੇ ਕੋਲੇ ਜਾਂਦਾ।
ਹੂੰ।
ਔਰ ਉਸ ਵੇਲੇ ਉਹਨਾਂ ਨੇ ਕਿਹਾ ਸੀ ਠੀਕ ਹੈ ਜੀ, ਸੱਤ ਵਚਨ। ਇਹ ਸਥਿਤੀ ਸੀ। ਪਰ ਜਦੋਂ ਸੰਤ ਫਤਿਹ ਸਿੰਘ ਹੋਰਾਂ ਨੇ ਇਹ ਪੰਜਾਬੀ ਸੂਬੇ ਵਾਲੀ ਗੱਲ ਪ੍ਰਵਾਨ ਕੀਤੀ, ਮੈਨੂੰ ਇੱਥੇ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ, ਆਪਣੇ ਬੜੇ ਵਿਦਵਾਨ ਸੱਜਣ ਬੈਠੇ ਹੈ, ਕਿ ਪੰਜਾਬੀ ਬੋਲਦੇ ਜਿਹੜੇ ਇਲਾਕੇ ਬਾਹਰ ਰਹੇ ਆ ਨਾ, ਉਹ ਅਸਲ ਦੇ ਵਿੱਚ ਪੰਜਾਬੀ ਬੋਲਦੇ ਇਲਾਕਿਆਂ ਨੂੰ ਬਾਹਰ ਰੱਖਣ ਦੀ ਵੀ ਇੱਕ ਜਿਹੜੀ ਹੈ ਸਾਜ਼ਿਸ਼ ਸੀ।
ਜੀ। ਜੀ। ਹੂੰ।
ਕਿਉਂਕਿ ਬੋਲਦੇ ਭਾਵੇਂ ਉਹ ਪੰਜਾਬੀ ਹੈ, ਲੇਕਿਨ ਉਹਨਾਂ ਦੇ ਲੋਕਾਂ ਦੀ ਜਿਹੜੀ ਹੈਗੀ ਹੈ ਰਹਿਣ ਸਹਿਣ ਜਿਹੜਾ ਹੈ ਉਹ ਸਿੱਖਾਂ ਵਾਲਾ ਨਹੀਂ ਸੀ।
ਜੀ।
ਇਧਰ ਇਹ ਭੁਲੇਖਾ ਪੈ ਇਹਨਾਂ ਨੂੰ ਇਹ ਹੋ ਗਿਆ ਵੀ ਜੇ ਇਹ ਲੋਕ ਆ ਗਏ ਤਾਂ ਕਿਤੇ ਸਾਡੀ ਜਿਹੜੀ ਹੈਗੀ ਹੈ ਵੋਟ, ਜਿਹਦੀ ਖਾਤਰ ਸਰਕਾਰ ਬਣਾਉਣੀ ਹੈ, ਜਿਹੜੀ ਵੋਟ ਬੈਂਕ ਬਣਾਉਣਾ ਸੀ, ਇਹ ਵੋਟ ਬੈਂਕ ਦੇ ਵਿੱਚ ਕਿਤੇ ਗੈਰ ਸਿੱਖ ਨਾ ਆ ਜਾਣ, ਹੈਗੇ ਪੰਜਾਬੀ ਪਰ ਉਹ ਗੈਰ ਸਿੱਖ ਨਾ ਆ ਜਾਣ।
ਹੂੰ। ਜੀ। ਹੂੰ।
ਸੋ ਹਰਿਆਣੇ ਦੇ ਨਾਲ ਇੱਕ ਅੰਡਰਸਟੈਂਡਿੰਗ ਕੀਤੀ ਗਈ ਹਰਿਆਣੇ ਦੇ ਲੀਡਰਾਂ ਨਾਲ। ਉਹ ਤਾਂ ਹਰਿਆਣਾ ਮੰਗਦੇ ਨਹੀਂ ਸੀ ਕਿ ਤੁਸੀਂ ਹਰਿਆਣਾ ਮੰਗ ਲਓ ਤੇ ਅਸੀਂ ਤੁਹਾਨੂੰ ਹਰਿਆਣਾ ਦੇ ਦਾਂਗੇ।
ਜੀ।
ਹਰਿਆਣਾ ਉਹਨਾਂ ਨੂੰ ਮਿਲ ਗਿਆ।
ਜੀ।
ਸਾਡੇ ਕੋਲੇ ਜਿਹੜਾ ਪੰਜਾਬੀ ਸੂਬਾ ਆ ਗਿਆ, ਹੁਣ ਪੰਜਾਬੀ ਸੂਬਾ ਸਾਡੇ ਕੋਲੇ ਜ਼ਰੂਰ ਹੈ, ਇਹਨੂੰ ਅਸੀਂ ਸੂਬੀ ਕਹਿ ਸਕਦੇ ਹਾਂ ਜਾਂ ਲੰਗੜਾ ਸੂਬਾ ਕਹਿ ਸਕਦੇ ਹਾਂ। ਭਾਖੜਾ ਬਿਆਸ ਮੈਨੇਜਮੈਂਟ ਜਾਂ ਹੈੱਡ ਵਰਕਸ ਪਾਣੀਆਂ ਵਾਲੇ, ਉਹਦਾ ਕੰਟਰੋਲ ਸਾਡੇ ਕੋਲੇ ਨਹੀਂ, ਉਹ ਸੈਂਟਰ ਹੈ, ਸੈਂਟਰ ਕੋਲੇ ਹੈ।
ਹੂੰ। ਜੀ।
ਇਸੇ ਤਰੀਕੇ ਪੰਜਾਬੀ ਬੋਲਦੇ ਇਲਾਕੇ ਬਾਹਰ ਰਹਿ ਗਏ। ਇਸੇ ਤਰ੍ਹਾਂ ਸਾਡਾ ਜਿਹੜਾ ਹੈਗਾ ਯੂਨੀਅਨ ਟੈਰੀਟਰੀ ਚੰਡੀਗੜ੍ਹ, ਇਹ ਬਣ ਕੇ ਰਹਿ ਗਿਆ। ਇਹ ਰਾਜਧਾਨੀ ਤਾਂ ਪੰਜਾਬ ਦੀ ਹੈ।
ਜੀ।
ਬਾਅਦ ਵਿੱਚ ਜਿਹੜੇ ਕਮਿਸ਼ਨ ਬਣੇ ਆ, ਜਿਹੜਾ ਮੈਥਿਊ ਕਮਿਸ਼ਨ ਬਣਿਆ ਸੀਗਾ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਵੇਲੇ, ਜਦੋਂ ਕੰਦੂ ਖੇੜਾ ਆਇਆ ਸੀ ਉਹ ਮੈਥਿਊ ਕਮਿਸ਼ਨ, ਔਰ ਉਹ ਕੰਦੂ ਖੇੜਾ ਪਿੰਡ ਇੱਕ ਅਜਿਹਾ ਜਿਹੜਾ ਵਿਚਾਲੇ ਪੈਂਦਾ ਸੀ ਵੀ ਉਹਨੂੰ ਉਹਨਾਂ ਨੇ ਆਧਾਰ ਮੰਨਿਆ ਸੀ ਕਿ ਇਸ ਪਿੰਡ ਦੀ ਪਾਪੂਲੇਸ਼ਨ ਜਿਹੜੇ ਪਾਸੇ ਕਹਿ ਦੂਗੀ ਬਹੁ ਗਿਣਤੀ ਆਪਾਂ ਉਧਰ ਹੀ ਕਰ ਦਿਆਂਗੇ।
ਹੂੰ। ਹੂੰ।
ਉਦੋਂ ਕੈਪਟਨ ਅਮਰਿੰਦਰ ਸਿੰਘ ਬਰਨਾਲਾ ਸਰਕਾਰ ਦੇ ਵਿੱਚ ਖੇਤੀਬਾੜੀ ਮੰਤਰੀ ਹੁੰਦਾ ਸੀ ਔਰ ਇਹਨੇ ਜਾ ਕੇ ਕੰਦੂ ਖੇੜੇ 'ਚ ਟੈਂਟ ਲਾ ਲਿਆ ਸੀ, ਜਿਹਦੀ ਡਿਊਟੀ ਲਾਤੀ ਸਰਕਾਰ ਵੱਲੋਂ, ਤੇ ਉਹ ਜਿਹੜੇ ਹਰਿਆਣਵੀ ਉੱਥੇ ਆਉਂਦੇ ਸੀ ਉਹਨਾਂ ਨੂੰ ਵੜਨ ਨਹੀਂ ਦਿੱਤਾ ਸੀ।
ਜੀ। ਹੂੰ।
ਨਤੀਜਾ ਇਹ ਹੋਇਆ ਕਿ ਕੰਦੂ ਖੇੜੇ ਦੇ ਵਿੱਚ ਜਿਹੜੀ ਹੈ ਪੰਜਾਬੀ ਵਸੋਂ ਬਹੁ ਗਿਣਤੀ 'ਚ ਹੋ ਗਈ। ਤੇ ਮੈਥਿਊ ਕਮਿਸ਼ਨ ਨੇ ਇਹ ਕਹਿਤਾ ਸੀਗਾ ਕਿ ਇਹ ਜਿਹੜਾ ਹੈਗਾ ਅਬੋਹਰ ਤੇ ਫਾਜ਼ਿਲਕਾ ਦਾ ਇਲਾਕਾ, ਇਹ ਹਰਿਆਣੇ ਨੂੰ ਨਹੀਂ ਜਾਊਗਾ, ਚੰਡੀਗੜ੍ਹ ਪੰਜਾਬ ਦਾ ਹੈ, ਹਰਿਆਣੇ ਨੂੰ ਕਿਹੜੇ ਹਿੰਦੀ ਬੋਲਦੇ ਇਲਾਕੇ ਦੇ ਨੇ, ਇਹਦੇ ਵਾਸਤੇ ਇੱਕ ਨਵਾਂ ਕਮਿਸ਼ਨ ਬਣਾ ਦਿੱਤਾ ਜਾਵੇ।
ਹੂੰ। ਹੂੰ।
ਅਜਿਹੀਆਂ ਗੱਲਾਂ ਹੋਈਆਂ ਸੀ।
ਜੀ।
ਹੁਣ ਆਪਾਂ ਆਈਏ ਮੌਜੂਦਾ ਚੰਡੀਗੜ੍ਹ ਤੇ।
ਹੂੰ।
ਮੌਜੂਦਾ ਚੰਡੀਗੜ੍ਹ ਦੀ ਸਥਿਤੀ ਇਹ ਹੈ ਕਿ ਜੁਲਾਈ 2022 ਦੇ ਜੁਲਾਈ ਮਹੀਨੇ ਦੇ ਵਿੱਚ ਜੈਪੁਰ ਦੇ ਵਿੱਚ ਇੱਕ ਜਿਹੜੀ ਹੈਗੀ ਹੈ ਉਹ ਨਾਰਥ ਜ਼ੋਨ ਡਿਵੈਲਪਮੈਂਟ ਕੌਂਸਲ ਦੀ ਮੀਟਿੰਗ ਹੁੰਦੀ ਹੈ।
ਜੀ।
ਉਸ ਮੀਟਿੰਗ ਦੀ ਪ੍ਰਧਾਨਗੀ ਹੈ ਜਿਹੜੀ ਅਮਿਤ ਸ਼ਾਹ ਨੇ ਕੀਤੀ ਸੀ।
ਹੂੰ ਹੂੰ
ਉਸ ਮੀਟਿੰਗ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਜਿਹੜੇ ਹੈਗੇ ਆ, ਉੱਤਰੀ ਸੂਬਿਆਂ ਦੇ ਜਿਹੜੇ ਆ ਉਹ ਲੀਡਰ ਆਏ ਹੋਏ ਸੀ। ਸਾਡੇ ਵੀ ਦੋ ਲੀਡਰ ਗਏ ਸੀ।
ਜੀ।
ਉਹਨਾਂ ਦੇ ਵਿੱਚੋਂ ਇੱਕ ਹਰਪਾਲ ਸਿੰਘ ਚੀਮਾ ਸੀ, ਦੂਜਾ ਹਰਜੋਤ ਸਿੰਘ ਬੈਂਸ।
ਹੂੰ ਹੂੰ
ਔਰ ਇਹ ਦੋਨੇ ਲੀਡਰ ਉੱਥੇ ਗਏ। ਉੱਥੇ ਹਰਿਆਣੇ ਨੇ ਮਨੋਹਰ ਲਾਲ ਖੱਟਰ ਨੇ ਇਹ ਕਿਹਾ ਅਮਿਤ ਸ਼ਾਹ ਨੂੰ ਕਿ ਜੀ ਅਸੀਂ ਆਪਣੀ ਵਿਧਾਨ ਸਭਾ ਬਣਾਉਣੀ ਹੈ, ਸਾਨੂੰ ਚੰਡੀਗੜ੍ਹ ਦੇ ਵਿੱਚ ਜਗ੍ਹਾ ਦੇ ਦਿਓ, ਅਸੀਂ ਉਹਦੇ ਬਦਲੇ ਤੁਹਾਨੂੰ ਜਗ੍ਹਾ ਦੇਣ ਨੂੰ ਤਿਆਰ ਹਾਂ।
ਜੀ।
ਸਾਡੇ ਵਾਲੇ ਚੁੱਪ ਕਰਕੇ ਬੈਠੇ ਰਹੇ, ਬੋਲੇ ਨਹੀਂ। ਉਹ ਕਹਿੰਦੇ ਆ ਲਓ ਜੀ, ਅਸੀਂ ਤੁਹਾਨੂੰ ਚੰਡੀਗੜ੍ਹ ਵਾਸਤੇ, ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੀ ਉਸਾਰੀ ਵਾਸਤੇ ਜ਼ਮੀਨ ਦੇ ਦਿਆਂਗੇ।
ਹੂੰ ਹੂੰ ਹੂੰ
ਅਗਲੇ ਦਿਨ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਟਵੀਟ ਕਰਤਾ ਕਿ ਜੀ ਸਾਨੂੰ ਵੀ ਦਿਓ।
ਜੀ।
ਫਿਰ ਨੁਕਤਾਚੀਨੀ ਹੋਣੀ ਸ਼ੁਰੂ ਹੋ ਗਈ ਵੀ ਤੁਸੀਂ ਤਾਂ ਮਾਲਕ ਹੋ ਚੰਡੀਗੜ੍ਹ ਦੇ।
ਬਿਲਕੁਲ ਜੀ।
ਮੈਥਿਊ ਕਮਿਸ਼ਨ ਕਹਿ ਰਿਹਾ ਤੁਸੀਂ ਮਾਲਕ ਹੋ, ਜਿਹੜਾ ਮਾਲਕ ਹੈ ਉਹ ਆਪਦਾ ਘਰ ਛੱਡ ਕੇ ਇੱਕ ਝੁੱਗੀ 'ਚ ਜਾਂਦਾ ਹੈ, ਤੁਸੀਂ ਆਪਦੀ ਸਭਾ ਕਿਉਂ ਬਣਾਓ, ਕਿ ਵਿਧਾਨ ਸਭਾ ਦੀ ਬਿਲਡਿੰਗ ਕਿਉਂ ਬਣਾਓ?
ਹੂੰ ਹੂੰ ਹੂੰ
ਇਹਦੇ ਤੇ ਰੌਲਾ ਪੈ ਗਿਆ, ਫਿਰ ਉਹ ਚੁੱਪ ਕਰ ਗਏ।
ਹੂੰ
ਉਹਦੇ ਉਲਟ ਜਿਹੜੀ ਕੱਲ੍ਹ ਆ, ਤੁਸੀਂ ਦੇਖੋ ਵੀ 2 ਦਿਨ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਸੁਨੀਲ ਜਾਖੜ ਨੇ।
ਜੀ।
ਸੁਨੀਲ ਜਾਖੜ ਨੇ ਡਟ ਕੇ ਵਿਰੋਧ ਕੀਤਾ ਵੀ ਚੰਡੀਗੜ੍ਹ ਜਿਹੜਾ ਹੈਗਾ ਇਹ ਇੱਕ ਜ਼ਮੀਨ ਦਾ ਟੁਕੜਾ ਨਹੀਂ, ਇਹ ਪੰਜਾਬੀਆਂ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ।
ਬਿਲਕੁਲ। ਹੂੰ ਹੂੰ
ਉਹਨੇ ਪ੍ਰਧਾਨ ਮੰਤਰੀ ਨੂੰ ਕਿਹਾ ਕਿ ਤੁਸੀਂ ਕਲੇਮ ਕਰਦੇ ਹੋ ਪ੍ਰਧਾਨ ਮੰਤਰੀ ਸਾਹਿਬ ਕਿ ਅਸੀਂ ਸਿੱਖਾਂ ਦੀ ਖਾਤਰ, ਪੰਜਾਬੀਆਂ ਦੀ ਖਾਤਰ ਬਹੁਤ ਕੁਝ ਕਰ ਰਹੇ ਹੋ, ਤੁਸੀਂ ਬਹੁਤ ਕੁਝ ਕਰਨਾ ਤਾਂ ਵੱਖਰੀ ਗੱਲ ਹੈ, ਤੁਸੀਂ ਆਹ ਛੱਡੋ, ਇਹ ਤੁਸੀਂ ਦਖਲ ਦਿਓ, ਤੁਸੀਂ ਇੱਥੇ ਨਵਾਂ ਪੰਗਾ ਨਾ ਪਾਓ।
ਜੀ। ਹੂੰ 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 ਹੂੰ
ਹੁਣ ਰਾਜਧਾਨੀ ਬਣਾਉਣ ਵਾਲਾ ਸਿਲਸਿਲਾ ਕੀ ਹੈ ਜੀ? ਉਹਨਾਂ ਨੇ ਕਹਿਤਾ ਵੀ ਅਸੀਂ ਤੁਹਾਨੂੰ ਪੰਚਕੂਲੇ ਦੇ ਨਾਲ ਹੀ ਪੈਂਦੀ ਹੈ 12 ਏਕੜ ਜ਼ਮੀਨ ਦੇ ਦਿੰਦੇ ਹਾਂ, ਸਾਨੂੰ 10 ਏਕੜ ਦੇ ਦਿਓ।
ਜੀ।
ਜਿਹੜੀ ਉਹ 12 ਏਕੜ ਜ਼ਮੀਨ ਦੇਣੀ ਹੈ ਚੰਨੀ ਸਾਹਿਬ, ਉਹ ਹੈਗਾ ਈਕੋ ਜ਼ੋਨ, ਉੱਥੇ ਜੰਗਲਾਤ ਦਾ ਏਰੀਆ, ਉੱਥੇ ਕੋਈ ਹੋਰ ਉਸਾਰੀ ਨਹੀਂ ਹੋ ਸਕਦੀ।
ਜੀ। ਹੂੰ ਹੂੰ
ਉਹਨਾਂ ਦੀ ਵਾਤਾਵਰਨ ਮੰਤਰਾਲਾ, ਜਿਹਨੂੰ ਆਪਾਂ ਐਨਵਾਇਰਮੈਂਟ ਡਿਪਾਰਟਮੈਂਟ ਕਹਿੰਦੇ ਆ ਕੇਂਦਰ ਦਾ, ਉਹਨੇ ਪ੍ਰਵਾਨਗੀ ਦੇ ਦਿੱਤੀ ਹੈ।
ਹੂੰ ਹੂੰ
ਹਾਲੇ ਤੱਕ ਕੋਈ ਜਗ੍ਹਾ ਦਿੱਤੀ ਨਹੀਂ ਗਈ। ਇਹ ਭੁਲੇਖਾ ਨਾ ਰਵੇ ਕਿ ਬਹੁਤ ਸਾਰੇ ਲੋਕ ਇਹ ਮੰਨ ਲੈਂਦੇ ਕਿ ਜਗ੍ਹਾ ਦੇਤੀ, ਜਗ੍ਹਾ ਦੇਣ ਦਾ ਰਾਹ ਪੱਧਰਾ ਹੋ ਗਿਆ।
ਹੂੰ ਹੂੰ ਜੀ।
ਰੌਲਾ ਰੱਪਾ ਪੈਂਦਾ ਕਿੰਨਾ ਕੁ ਪੈਂਦਾ ਇਸ ਗੱਲ ਤੇ ਹੈ।
ਹੂੰ
ਅਫਸੋਸ ਇਸ ਗੱਲ ਦਾ ਹੈ ਕਿ ਅਜੇ ਤੱਕ ਇਸ ਮੁੱਦੇ ਦੇ ਉੱਤੇ ਸਾਡੇ ਮੁੱਖ ਮੰਤਰੀ ਨੇ ਮੂੰਹ ਨਹੀਂ ਖੋਲ੍ਹਿਆ।
ਜੀ।
ਸਭ ਤੋਂ ਪਹਿਲਾਂ ਜਿਹੜਾ ਹੈਗਾ ਇਸ ਮਾਮਲੇ ਤੇ ਆਮ ਆਦਮੀ ਪਾਰਟੀ ਨੇ ਆਪਣਾ ਪੱਖ ਰੱਖਿਆ। ਸਾਬਕਾ ਮੰਤਰੀ ਗਗਨ ਅਨਮੋਲ ਮਾਨ, ਉਹਨੇ ਆ ਕੇ ਪ੍ਰੈਸ ਕਾਨਫਰੰਸ ਕੀਤੀ ਜੀ ਇਹ ਨਹੀਂ ਹੋਣਾ ਚਾਹੀਦਾ।
ਜੀ। ਹੂੰ
ਕੱਲ ਹਰਪਾਲ ਸਿੰਘ ਚੀਮਾ ਤੇ ਹਰਜੋਤ ਸਿੰਘ ਬੈਂਸ ਜਿਹੜੇ ਆਪ ਉਸ ਮੀਟਿੰਗ ਦੇ ਵਿੱਚ ਸੀ ਜੈਪੁਰ ਵਾਲੀ 'ਚ, ਜਦੋਂ ਇਹਨਾਂ ਦੇ ਮੂੰਹ ਨੂੰ ਤਾਲੇ ਲੱਗ ਗਏ ਸੀ, ਉਹ ਗਵਰਨਰ ਕੋਲੇ ਜਾਂਦੇ ਰਹੇ ਜੀ ਇਹ ਨਾ ਹੋਵੇ।
ਹੂੰ ਜੀ।
ਠੀਕ ਹੈ, ਇਸੇ ਤਰੀਕੇ ਨਾਲ ਅਕਾਲੀ ਦਲ ਦਾ ਤਾਂ ਪ੍ਰਧਾਨ ਜਿਹੜਾ ਹੈਗਾ ਜੀ ਉਹਨੂੰ ਦਿੱਤਾ ਹੋਇਆ ਹੈ ਤਨਖਾਹੀਆ ਕਰਾਰ, ਉਹਨਾਂ ਵੱਲੋਂ ਜਾਂ ਤਾਂ ਦਲਜੀਤ ਸਿੰਘ ਚੀਮਾ ਬੋਲੇ ਤੇ ਜਾਂ ਜਿਹੜੇ ਹੈਗੇ ਹੈ ਅਕਾਲੀ ਦਲ ਸੁਧਾਰ ਲਹਿਰ ਵਾਲੇ ਕੱਲ ਉਹ ਮਿਲ ਕੇ ਆਏ ਹੈ ਗਵਰਨਰ ਨੂੰ।
ਜੀ। ਜੀ।
ਜੇ ਸਹੀ ਮਾਇਨੇ ਦੇ ਵਿੱਚ ਆਪਾਂ ਦੇਖੀਏ, ਜੇ ਕਿਸੇ ਨੇ ਡਟਵਾਂ ਵਿਰੋਧ ਕੀਤਾ, ਪ੍ਰਤਾਪ ਸਿੰਘ ਬਾਜਵਾ ਨੇ ਵੀ ਟਵੀਟ ਕਰਕੇ ਸਾਰਤਾ, ਲੇਕਿਨ ਮੀਡੀਆ ਨਾਲ ਗੱਲ ਕਰਕੇ ਜਿਹੜਾ ਬੀਜੇਪੀ ਦਾ ਸੂਬੇ ਦਾ ਪ੍ਰਧਾਨ ਹੈ ਸੁਨੀਲ ਜਾਖੜ, ਉਹਨੇ ਡਟ ਕੇ ਸਟੈਂਡ ਲਿਆ, ਗਲਤ ਹੈ।
ਹੂੰ ਹੂੰ
ਮੈਂ ਵੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਉਹਨੂੰ ਵੀ ਗਾਲਾਂ ਕੱਢੀ ਜਾਂਦੇ ਸੀ, ਇਹ ਭਾਜਪਾ 'ਚ ਕਿਉਂ ਗਿਆ, ਇਹਨੇ ਫਿਰ ਕਾਂਗਰਸ 'ਚ ਆਉਣਾ ਹੋਣਾ, ਇਹ ਕਾਂਗਰਸ 'ਚ ਆਉਣਾ ਚਾਹੁੰਦਾ, ਉਧਰ ਇਹਦੇ ਪੈਰ ਨਹੀਂ ਲੱਗ ਰਹੇ।
ਹੂੰ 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 ਹੂੰ
ਤੇ ਮੈਂ ਦੱਸ ਦਿੰਦਾ ਵੀ ਜਦੋਂ ਪ੍ਰਦੇਸ਼ ਦੇ ਵਿੱਚ ਇੱਕ ਜਦੋਂ ਕਾਂਗਰਸ ਦਾ ਵੀ ਉਹ ਪਾਰਲੀਮੈਂਟ ਦਾ ਮੈਂਬਰ ਹੁੰਦਾ ਸੀ, ਉਦੋਂ ਅਕਾਲੀ ਦਲ ਵਾਲੇ ਨਹੀਂ ਬੋਲਦੇ ਹੁੰਦੇ ਸੀ ਜੀਐਸਟੀ ਦੇ ਮਾਮਲੇ ਤੇ।
ਜੀ।
ਤੇ ਜੀਐਸਟੀ ਦੇ ਮਾਮਲੇ 'ਚ ਪਾਰਲੀਮੈਂਟ ਦੇ ਵਿੱਚ ਸਭ ਤੋਂ ਦਲੇਰੀ ਨਾਲ ਕੋਈ ਬੋਲਦਾ ਸੀਗਾ ਤੇ ਉਹ ਬੋਲਦਾ ਸੀ ਸੁਨੀਲ ਜਾਖੜ।
ਹੂੰ। ਬਿਲਕੁਲ ਜੀ।
ਕਿਉਂਕਿ ਉਹ ਬੰਦਾ ਅਜਿਹਾ ਹੈਗਾ ਕਿ ਭਾਵੇਂ ਉਹ ਭਾਰਤੀ ਜਨਤਾ ਪਾਰਟੀ ਚਲਾ ਗਿਆ, ਉਹਦੇ ਹਾਲਾਤ ਕੁਛ ਅਜਿਹੇ ਬਣ ਗਏ, ਲੇਕਿਨ ਪੰਜਾਬ ਨਾਲ, ਪੰਜਾਬੀਅਤ ਨਾਲ, ਗੁਰਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਤੇ ਪੰਜਾਬ ਦੇ ਹਿੱਤਾਂ ਨਾਲ ਉਹ ਬੰਦਾ ਜਿਹੜਾ ਹੈਗਾ ਬਾਵਾਸਤਾ ਹੈ, ਉਹ ਸੁਚੇਤ ਹੈ।
ਜੀ। ਹੂੰ ਹੂੰ
ਅਸੀਂ ਨਹੀਂ ਇਹ ਕਹਿੰਦੇ ਕਿ ਭਗਵੰਤ ਸਿੰਘ ਮਾਨ ਜਿਹੜਾ ਹੈਗਾ ਪੰਜਾਬ ਦੇ ਹਿੱਤਾਂ ਨਾਲ ਖਿਲਵਾੜ ਕਰਦਾ ਜਾਣਬੁੱਝ ਕੇ, ਅਸਲ ਦੇ ਵਿੱਚ ਉਹ ਜਾਣਕਾਰੀ ਨਹੀਂ ਹੈ।
ਹੂੰ ਹੂੰ
ਜਿਹੜੀ ਜਾਣਕਾਰੀ ਸੁਨੀਲ ਜਾਖੜ ਕੋਲੇ ਆ ਉਹਨਾਂ ਕੋਲੇ ਨਹੀਂ। ਇਹ ਤਾਂ ਇੱਕ ਸਾਡਾ ਕਲਾਕਾਰ ਸੀ, ਕਲਾਕਾਰ ਨੂੰ ਆਪਾਂ ਮੁੱਖ ਮੰਤਰੀ ਬਣਾ ਲਿਆ।
ਜੀ।
ਉਹ ਆਪਣੀ ਕਲਾ ਦੇ ਜੌਹਰ ਦਿਖਾ ਸਕਦਾ, ਉਹ ਵਧੀਆ ਟਿਚਰਾਂ ਕਰ ਸਕਦਾ ਸਟੇਜ ਦੇ ਉੱਤੋਂ, ਜਿਹੜੀ ਜਿਵੇਂ ਆਪਾਂ ਕਹਿ ਸਕਦੇ ਨਾਟਕਬਾਜ਼ੀ ਬਹੁਤ ਸ਼ਾਨਦਾਰ ਕਰ ਸਕਦਾ ਹੈ, ਲੇਕਿਨ ਉਹਨੂੰ ਓਨਾ ਗਿਆਨ ਨਹੀਂ ਹੈ ਜਿੰਨਾ ਇੱਕ ਪੋਲੀਟੀਕਲ ਬੰਦੇ ਨੂੰ ਹੁੰਦਾ ਜਿਹੜਾ ਵਾਬਸਤਾ ਹੋਵੇ।
ਹੂੰ ਹੂੰ ਜੀ।
ਸੁਨੀਲ ਜਾਖੜ ਦਾ ਪਿਓ ਜਿਹੜਾ ਹੈਗਾ ਜੀ ਉਹ ਪੰਜਾਬ ਦਾ ਵਜ਼ੀਰ ਰਿਹਾ, ਲੋਕ ਸਭਾ ਦਾ ਸਪੀਕਰ ਰਿਹਾ।
ਹੂੰ ਹੂੰ
ਇਹ ਆਪ ਇਹਨਾਂ ਦਾ ਪਰਿਵਾਰ ਜੁੜਿਆ ਹੋਇਆ ਔਰ ਪੰਜਾਬ ਦੇ ਹਿੱਤਾਂ ਨਾਲ ਜੁੜੇ ਹੋਏ ਹੈ। ਮੈਂ ਉਹਦੀ ਕੋਈ ਵਕਾਲਤ ਨਹੀਂ ਕਰਦਾ, ਮੈਨੂੰ ਅਫਸੋਸ ਇਸ ਗੱਲ ਦਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਹਿ ਕੇ ਉਹਦਾ ਵਿਰੋਧ ਕਰ ਰਹੇ ਤੇ ਸਾਡੇ ਵਾਲੇ ਜਿਨ੍ਹਾਂ ਨੂੰ ਵਿਰੋਧ ਕਰਨਾ ਚਾਹੀਦਾ ਉਹ ਹਾਲੇ ਤੱਕ ਬੋਲ ਨਹੀਂ ਰਹੇ।
ਜੀ। ਹੂੰ ਹੂੰ ਜੀ।
ਬਲਵਿੰਦਰ ਸਿੰਘ ਭੂੰਦੜ ਜਿਹੜੇ ਅਕਾਲੀ ਦਲ ਦੇ ਐਕਟਿੰਗ ਪ੍ਰੈਜ਼ੀਡੈਂਟ ਹੈ, ਉਹ ਆਪ ਨਹੀਂ ਬੋਲੇ।
ਹੂੰ।
ਇਹ ਹੁਣ ਹਜੇ ਵੀ ਮੌਕਾ ਹੈ ਕਿ ਕਿਉਂਕਿ ਇਹ ਹਾਲਾਤ ਅਜਿਹੇ ਕਿਹੜੇ ਪਾਸੇ ਨੂੰ ਜਾ ਸਕਦੇ, ਪੰਜਾਬ ਅਜਿਹੇ ਮੋੜ ਤੇ ਖੜਾ ਹੈ ਜਿੱਥੇ ਕੁਝ ਵੀ ਹੋ ਸਕਦਾ ਹੈ।
ਜੀ।
ਮੈਂ 1982 ਦਾ ਹਵਾਲਾ ਦੇਣਾ ਚਾਹੂੰ।
ਜੀ।
1982 ਦੇ ਵਿੱਚ ਇੰਦਰਾ ਗਾਂਧੀ ਨੇ ਜਦੋਂ ਕਪੂਰੀ ਦਾ ਟੱਕ ਲਾਇਆ ਨਾ, ਤੇ ਉਸ ਟੱਕ ਤੋਂ ਪੰਜਾਬ ਦੇ ਦੁਖਾਂਤ ਦੀ ਸ਼ੁਰੂਆਤ ਹੋਈ ਸੀ ਤੇ ਪੰਜਾਬ ਕੀ ਦਾ ਕੀ ਹੋ ਗਿਆ।
ਹੂੰ ਹੂੰ ਬਿਲਕੁਲ।
ਇਹ ਉਸੇ ਟੱਕ ਦਾ ਨਤੀਜਾ ਹੋਇਆ ਵੀ ਦੇਸ਼ ਦੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਉਸੇ ਦਾ ਨਤੀਜਾ ਕਿ ਦੇਸ਼ ਦੀ ਪ੍ਰਧਾਨ ਮੰਤਰੀ ਦਾ ਕਤਲ ਹੋਇਆ, ਉਸੇ ਦਾ ਨਤੀਜਾ ਕਿ 3000 ਤੋਂ ਉੱਪਰ ਸਿੱਖ ਦਿੱਲੀ 'ਚ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਹੋਇਆ, ਉਸੇ ਦਾ ਨਤੀਜਾ ਕਿ ਪੰਜਾਬ ਦੇ ਵਿੱਚ ਬੇਅੰਤ ਸਿੰਘ ਵਰਗੀ ਸਰਕਾਰ ਬਣੀ, ਸਰਕਾਰ ਨੇ ਜ਼ੁਲਮ ਕੀਤੇ ਤੇ ਇੱਕ ਮੁੱਖ ਮੰਤਰੀ ਦਾ ਕਤਲ ਹੋਇਆ।
ਹੂੰ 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 ਹੂੰ
ਇਹ ਸਾਰੀਆਂ ਚੀਜ਼ਾਂ, ਸਾਰੀਆਂ ਘਟਨਾਵਾਂ ਇਹ ਦਰਸਾਉਂਦੀਆਂ ਕਿ ਪੰਜਾਬ ਦੀਆਂ ਜਿਹੜੀਆਂ ਭਾਵਨਾਵਾਂ ਇਹਨਾਂ ਨਾਲ ਖੇਡਿਆ ਨਾ ਜਾਵੇ, ਇਹਨਾਂ ਨਾਲ ਖਿਲਵਾੜ ਨਾ ਕੀਤਾ ਜਾਵੇ, ਸੰਭਲ ਕੇ ਚਲੋ।
ਜੀ। ਹੂੰ ਹੂੰ ਜੀ।
ਤੁਸੀਂ ਚੰਡੀਗੜ੍ਹ ਜਿਹੜਾ ਹੈਗਾ ਪੰਜਾਬ ਵਾਸਤੇ ਬਣਿਆ, ਪੰਜਾਬ ਦੀ ਰਾਜਧਾਨੀ ਹੈ। ਹਰਿਆਣੇ ਵਾਲੇ ਨੂੰ ਕਹੇ ਤੁਸੀਂ ਹੋਰ ਬਣਾ ਲਓ ਕਿਤੇ, ਜੇ ਉਹਨਾਂ ਨੇ ਰਾਜਧਾਨੀ ਹੈ ਉਹ ਕਿਤੇ ਵੀ ਬਣਾ ਸਕਦੇ।
ਜੀ।
ਤੇ ਜਿਹੜੀ ਜਗ੍ਹਾ ਦਿੱਤੀ ਹੋਈ ਹੈ ਨਾ ਜੀ, ਉਹ ਜਗ੍ਹਾ ਵੀ ਜਿਹੜੀ ਉਹਨਾਂ ਨੇ 12 ਦਿੱਤੀ ਹੈ, ਉਹ ਕਿੰਨੇ ਕਿਲੋਮੀਟਰ, 2 ਕਿਲੋਮੀਟਰ ਆ ਸਾਰੀ ਉੱਥੋਂ।
ਹੂੰ ਹੂੰ
ਤੇ ਜੇ 2 ਕਿਲੋ ਉਹਨਾਂ ਨੇ ਬਣਾਉਣਾ ਹਰਿਆਣੇ 'ਚ, ਫਿਰ ਆਪਦੀ ਉੱਥੇ ਬਣਾ ਲੈਣ। ਉਹ ਅਸਲ ਦੇ ਵਿੱਚ ਕਹਾਣੀ ਕੀ ਹੈ ਕਿ ਚੰਡੀਗੜ੍ਹ ਦੇ ਉੱਤੇ ਆਪਦਾ ਕਲੇਮ ਕਰਦੇ ਆ ਕਿ ਚੰਡੀਗੜ੍ਹ ਸਾਡਾ ਹੈ।
ਬਿਲਕੁਲ ਜੀ। ਹੂੰ ਹੂੰ
ਕੱਲ ਹਰਿਆਣੇ ਦੇ ਮੁੱਖ ਮੰਤਰੀ ਨੇ ਵੀ ਇਹੀ ਗੱਲ ਕਹੀ ਸੀ, ਕਹਿੰਦੇ ਜੀ ਗੱਲ ਹੈ ਵੀ ਚੰਡੀਗੜ੍ਹ ਸਾਡਾ ਹੈ, ਸਾਡਾ ਵੀ ਹਿੱਸਾ ਇਹਦੇ 'ਚ।
ਹੂੰ ਹੂੰ ਜੀ।
ਉਹ ਕਹਿੰਦੇ ਪੰਜਾਬ ਦੇ ਕਿਸਾਨ ਤਾਂ ਚੰਡੀਗੜ੍ਹ ਦੇ ਕੇ ਰਾਜੀ ਹੈ, ਪਾਣੀ ਦੇ ਕੇ ਰਾਜੀ ਹੈ, ਪਾਣੀ ਨਹੀਂ ਦਿੰਦੇ, ਵਗੈਰਾ ਵਗੈਰਾ।
ਹੂੰ ਹੂੰ ਜੀ।
ਮਤਲਬ ਉਹ ਜਿਹੜੀ ਛਿੰਝ ਛੇੜਨ ਵਾਲੀ ਗੱਲ ਹੁੰਦੀ ਹੈ ਨਾ, ਲੋਕਾਂ ਨੂੰ ਵੰਡ ਕੇ ਆਪਣੀਆਂ ਵੋਟਾਂ ਪੱਕੀਆਂ ਕਰਨ ਵਾਲੇ ਮਾਮਲੇ ਨੂੰ ਤੁਰਨਾ ਹੁੰਦਾ ਹੈ। ਇਹ ਇੱਕ ਖਿਲਵਾੜ ਹੋ ਰਿਹਾ ਪੰਜਾਬ ਨਾਲ ਤੇ ਇਹ ਤੋਂ ਬਚਣਾ ਚਾਹੀਦਾ।
ਸੋਚ ਲੈਣਾ ਚਾਹੀਦਾ ਸਰਕਾਰ ਨੂੰ, ਕਿਤੇ ਇਹ ਨਾ ਹੋਵੇ ਕਿ ਲੈਣੇ ਦੇ ਦੇਣੇ ਪੈ ਜਾਣ ਜੀ।
ਹਾਂ, ਬਿਲਕੁਲ, ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ। ਸਰਕਾਰ ਨੂੰ ਬਿਲਕੁਲ ਸੋਚ ਕੇ ਚੱਲਣਾ ਚਾਹੀਦਾ, ਕਿਉਂਕਿ ਜੇ ਹਾਲਾਤ ਉਦਾਂ ਦੇ ਬਣ ਜਾਣੇ ਆ ਮੁੜ ਕੇ।